ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਖੁਸ਼ਮਨਪ੍ਰੀਤ ਕੌਰ ਤੇ ਤੁਹਾਡਾ ਮੇਰੇ ਪੇਜ punjabiguldasta ਤੇ ਸਵਾਗਤ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਸਿੱਖ ਹਿਸਟਰੀ ਬਾਰੇ ਵੀਡੀਓਜ਼ ਬਣਾਉਂਦੀ ਹਾਂ ਤੇ ਇਹ ਇਤਿਹਾਸ ਮੈਨੂੰ ਕਿੱਥੋਂ ਪਤਾ ਲੱਗਦਾ ਹੈ, ਇਹ ਅੱਜ ਮੈਂ ਤੁਹਾਨੂੰ ਦੱਸਾਂਗੀ। ਤੇ ਮੇਰੇ ਦਾਦਾ ਜੀ ਮੈਨੂੰ ਸਿੱਖ ਇਤਿਹਾਸ ਦੱਸਦੇ ਹਨ ਤੇ ਉਸੇ ਤਹਿਤ ਮੈਂ ਵੀਡੀਓ ਬਣਾਉਂਦੀ ਹਾਂ। ਤੇ ਅੱਗੇ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਦਾਦਾ ਜੀ ਮੈਨੂੰ ਗੁਰੂ ਨਾਨਕ ਦੇਵ ਜੀਬਾਰੇ ਜਾਣਕਾਰੀ ਦੇ ਰਹੇ ਹਨ।
ਮੈਂ ਭੇਜਦਾ। ਚੱਲ, ਉਹ ਕਹਿੰਦਾ ਭਾਈ, ਉਹ ਭਾਈ ਉਹ ਹੈਰਾਨ ਹੋ ਗਿਆ। ਉੱਥੇ ਉਹਦੇ ਪੈਰੀਂ ਡਿੱਗ ਪਿਆ ਗੁਰੂ ਨਾਨਕ ਦੇਵ ਜੀ ਦੇ। ਕਹਿੰਦਾ, ਮੈਨੂੰ ਬਖਸ਼ ਦੇ, ਕਹਿੰਦਾ ਦਾਤਾ, ਵੀ ਮੇਰੇ ਤੇ ਵੀ ਗਲਤੀ ਹੋ ਗਈ, ਵੀ ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਚੱਲ ਉਹ ਕਹਿੰਦਾ, ਕੋਈ ਨਹੀਂ, ਕਹਿੰਦਾ ਭਾਈ, ਬੰਦੇ ਦੇ ਗਲਤੀਆਂ ਹੁੰਦੀਆਂ ਹੀ ਆ। ਚੱਲ ਉਹ ਉੱਥੇ ਰਹਿਣ ਲੱਗ ਗਿਆ, ਰਹਿਣ ਲੱਗ ਗਿਆ। ਚੱਲ ਉੱਥੇ ਉਹਨਾਂ ਦੇ ਘਰ ਉਹਨੂੰ ਕਹਿੰਦੇ ਵੀ ਆਏ ਵੀ ਅਸੀਂ ਵੀ ਉੱਥੇ ਖੇਤ ਵਿੱਚ ਜਿੱਦਾਂ ਹੁਣ ਧਾਨ ਲਾਏ ਵੇ ਆ, ਇਹ ਧਾਨਾਂ ਵਿੱਚ ਇੱਕ ਹੋਰ ਗੁੱਲੀ ਡੰਡਾ ਜਿਹਾ ਹੁੰਦਾ, ਧੰਨੜ ਹੁੰਦਾ, ਧੰਨੜ ਕਹਿੰਦੇ ਉਹਨੂੰ। ਅੱਛਾ, ਵੀ ਉਹ ਵੀ ਧੰਨੜ ਪੱਟਣਾ। ਚੱਲ ਉਹ ਕਹਿੰਦੇ ਭਾਈ ਇਹ ਉਹ ਕਹਿੰਦਾ ਚਲੋ ਜੀ, ਚੱਲਦਾ। ਉਹ ਭਾਈ ਉਹਦੇ ਖੇਤ ਵਿੱਚ ਜਾ ਕੇ ਉਹ ਧੰਨੜ ਪੱਟਣ ਲੱਗ ਗਏ। ਪੱਟੇ, ਚੱਲ ਫੇਰ ਏਦਾਂ ਹੀ ਭਾਈ ਉਹਨੇ ਫੇਰ ਉੱਥੇ ਜਿਹੜਾ ਨਾ ਕੱਖ ਕੰਡਾ ਸੀਗਾ ਨਾ, ਉੱਥੇ ਉਹ ਕਹਿੰਦੇ ਵੀ ਇਹ ਡੰਗਰਾਂ ਨੂੰ ਪਾਉਣਾ, ਵੀ ਘਰ ਲਿਜਾਣਾ। ਉਹ ਕਹਿੰਦਾ ਕੋਈ ਉਹ ਉਸ ਉੱਤੇ ਚੱਕ ਕੇ ਲਿਆਇਆ। ਚੱਲ ਉਹ ਫੇਰ ਉਹ ਗੁਰੂ ਨਾਨਕ ਦੇਵ ਜੀ ਦੇ ਉਹਦੇ ਕੱਪੜੇ ਨਾ ਵੀ ਗੰਦੇ ਹੋਏ ਵੇ ਸੀਗੇ। ਕਹਿੰਦਾ ਭਾਈ, ਕਹਿੰਦਾ ਵੀ ਇਹਨਾਂ ਨੂੰ, ਕਹਿੰਦਾ ਵੀ ਧੋਣੇ ਆ। ਕਹਿੰਦਾ ਵੀ ਲਿਆਓ ਜੀ, ਕਹਿੰਦਾ ਧੋ ਦਿੰਦਾ। ਬਸ ਉਹ ਕੱਪੜੇ ਲਿਬੜੇ ਹੋਏ ਸੀਗੇ। ਉਹ ਪਹਿਲਾਂ ਤਾਂ ਉਹਨੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਲੜਕੇ ਨੂੰ ਕਿਹਾ, ਮਿੱਟੀ ਨਾਲ ਲਿਬੜੇ ਸੀਗੇ। ਸ੍ਰੀ ਚੰਦ ਤੇ ਲਖਮੀ ਦਾਸ ਨੂੰ ਕਿਹਾ ਵੀ, ਉਹ ਕਹਿੰਦੇ ਵੀ ਹਾਂ ਵੀ ਅਸੀਂ ਇਹ ਕੱਪੜੇ ਧੋਈਏ। ਚੱਲ ਉਹ ਫਿਰ ਇਹਨੂੰ ਕਿਹਾ, ਭਾਈ ਅੰਗਦ ਦੇਵ ਕਹਿੰਦਾ, ਲਿਆਓ ਜੀ। ਇਹਨੇ ਭਾਈ ਉਹ ਕੱਪੜੇ ਵੀ ਧੋਤੇ ਹੈਗੇ। ਇਹਨੇ ਜਿਹੜਾ ਕੋਈ ਕੰਮ ਨਹੀਂ ਨਾ ਉਹ ਕਿਹਾ ਉਹਨੇ, ਇਹਨੇ ਉਹ ਕਰਿਆ। ਜਦ ਉਹ ਤੋਂ ਬਾਅਦ ਫਿਰ ਇਹਨੇ ਪ੍ਰੀਖਿਆ ਲੈਣੀ ਚਾਹੀ ਗੁਰੂ ਨਾਨਕ ਦੇਵ ਜੀ ਨੇ ਵੀ ਮੇਰਾ ਇਹ ਕਹਿਣਾ ਜੇ ਮੰਨਦਾ। ਜਦ ਉਹ ਕਹਿੰਦੇ ਇਹਨੂੰ ਕਿਹਾ ਵੀ ਅੰਗਦ ਦੇਵ ਜੀ ਨੂੰ ਵੀ ਭਾਈ, ਇੱਕ ਜਿਹੜਾ ਜਿੱਦਾਂ ਹੁਣ ਮੁਰਦਾ ਹੁੰਦਾ, ਮਰਿਆ ਹੁੰਦਾ, ਤੇ ਉਹਨੂੰ ਕਹਿੰਦਾ ਵੀ ਤੂੰ ਇੱਕ ਜਿੱਦਾਂ ਏਦਾਂ ਵੀ ਨਾ ਹੁਣ ਘਰ ਵਿੱਚ ਇੱਥੇ ਉਹ ਚੂਹੀ ਮਰ ਗਈ, ਚੂਹੀ ਮਰ ਗਈ ਤਾਂ ਉਹਨੂੰ ਮੁੰਡੇ ਨੂੰ ਆਪਣੇ ਕਹਿੰਦਾ ਵੀ ਇਹਨੂੰ ਬਾਹਰ ਚੱਕ ਕੇ ਸੁੱਟ ਦਿਓ, ਵੀ ਬਾਹਰ ਸੁੱਟ ਆਓ। ਉਹਨਾਂ ਨੇ ਉਹ ਵੀ ਨਹੀਂ ਸੁੱਟੀ ਹੈਗੀ, ਉਹ ਉਹਨਾਂ ਨੇ ਸੁੱਟੀ ਹੈਗੀ। ਜਾਣੋ ਉਹਨੇ ਗੁਰੂ ਨਾਨਕ ਦੇਵ ਜੀ ਜਿਹੜੀ ਵੀ ਉਹਦੀ ਪ੍ਰੀਖਿਆ ਲਈ, ਉਹਨੇ ਸਾਰਾ ਕੁਛ ਭਾਈ ਉਹ ਕਰਦਾ ਗਿਆ। ਜਦ ਫਿਰ ਉਹਨਾਂ ਨੇ ਕਿਹਾ, ਕਹਿੰਦਾ ਵੀ ਭਾਈ ਤੂੰ ਲੈਣਾ ਵੀ ਸਾਡੇ ਵੱਲ। ਫਿਰ ਇਹਨਾਂ ਨੂੰ ਤਾਂ ਗੁਰਗੱਦੀ ਦਿੱਤੀ ਸੀਗੀ। ਇਹਨਾਂ ਨੇ ਆਪਣੇ ਮੁੰਡੇ ਨੂੰ ਨਹੀਂ ਦਿੱਤੀ ਹੈਗੀ। ਅੰਗਦ ਦੇਵ ਜੀ ਨੂੰ ਬਾਅਦ ਇਹਨਾਂ ਨੇ ਜਦ ਇਹਨਾਂ ਨੇ 1539 ਚ ਜਦ ਇਹਨਾਂ ਨੇ ਵੀ ਜੋਤੀ ਜੋਤ ਸਮਾਉਣਾ ਸੀਗਾ, ਜਦ ਇਹਨੂੰ ਬੁਲਾਇਆ, ਜਦੋਂ ਇਹਨੇ ਕੱਪੜੇ ਇਹਨੂੰ ਕਿਹਾ ਵੀ ਨਹਾ ਧੋ ਲੈ ਕੱਪੜੇ। ਜਦ ਫਿਰ ਇਹਨਾਂ ਨੇ ਉੱਥੇ ਇਹਨਾਂ ਬਿਠਾ, ਜਿੱਦਾਂ ਤੁਸੀਂ ਬੈਠੇ ਆ, ਉਹਦੇ ਚਰਨ ਵੀ ਚਰਨਾਂ 'ਚ ਨਾ ਵੀ ਨਾਰੀਅਲ, ਪੰਜ ਪੈਸੇ ਹੁੰਦੇ ਸੀ ਅੱਗੇ, ਅੱਗੇ ਤਾਂਬੇ ਦੇ ਪੈਸੇ ਹੁੰਦੇ ਸੀਗੇ। ਮੱਥਾ ਟੇਕਿਆ ਉਹਨਾਂ ਦੇ ਚਰਨਾਂ 'ਚ ਗੁਰੂ ਅੰਗਦ ਦੇਵ ਜੀ ਦੇ। ਵੀ ਉਹਨੂੰ ਕਹਿੰਦੇ, ਭਾਈ ਤੂੰ ਅੱਜ ਤੇ ਮਾਲਕ ਵੀ ਤੂੰ ਹੀ ਆ। ਉਹ ਤੋਂ ਬਾਅਦ ਇਹ ਫਿਰ ਸਰੀਰ ਛੱਡ ਗਏ ਸੀ। ਫਿਰ ਇਹਨਾਂ ਦਾ ਹਿੰਦੂ ਮੁਸਲਮਾਨਾਂ ਦਾ ਰੌਲਾ ਪੈ ਗਿਆ ਸੀਗਾ। ਉਹ ਕਹਿੰਦੇ ਵੀ, ਹਿੰਦੂ ਕਹਿੰਦੇ ਵੀ ਸਾਡਾ ਗੁਰੂ ਹੈ, ਮੁਸਲਮਾਨ ਕਹਿੰਦੇ ਵੀ ਸਾਡਾ ਵੀ ਗੁਰੂ, ਸਾਡਾ ਵੀ ਗੁਰੂ ਹੈ। ਉਹ ਉੱਥੇ ਆਪਸ ਵਿੱਚ ਭਾਈ ਫਿਰ ਕਹਿੰਦੇ ਵੀ ਐਂ ਚਾਦਰ ਸੀਗੀ, ਉੱਪਰ ਨਾ ਪਏ ਸੀਗੇ, ਚਾਦਰ ਸੀਗੀ। ਕਹਿੰਦੇ ਵੀ ਐਂ ਕਰੇ ਵੀ ਚਾਦਰ ਉਹਨਾਂ ਨੇ ਵੀ ਭਾਈ ਹੁਣ ਅਸੀਂ ਤਾਂ ਹਿੰਦੂ ਤਾਂ ਵੀ ਅੱਗ ਲਾਉਂਦੇ ਆ, ਸਾੜਦੇ ਹੈਗੇ ਆ, ਹੈਂ। ਉਹ ਹੈਗੇ ਦੱਬਦੇ ਮੁਸਲਮਾਨ। ਉਹਨਾਂ ਨੇ ਭਾਈ ਉਹ ਕਹਿੰਦੇ ਵੀ ਜਦ ਫਿਰ ਬਾਅਦ 'ਚ ਉੱਥੇ ਉਹ ਸਾਰੀ ਗੱਲਬਾਤ ਹੋ ਗਈ ਵੀ ਇੱਦਾਂ ਇੱਦਾਂ ਕਰ ਵੀ ਅਸੀਂ ਤਾਂ ਭਾਈ ਆਪਣਾ ਵੀ ਅਸੀਂ ਤਾਂ ਵੀ ਇਹਨਾਂ ਨੂੰ ਵੀ ਅਗਨ ਭੇਟ ਕਰਨਾ। ਬਾਕੀ ਉਹ ਕਹਿੰਦੇ ਭਾਈ ਅਸੀਂ ਤਾਂ ਆਪਣਾ ਇਹਨਾਂ ਨੂੰ ਦਫਨਾਉਣਾ ਹੈ ਵੀ ਧਰਤੀ ਵਿੱਚ ਉਹ ਟੋਆ ਪੁੱਟ ਕੇ ਨਾ ਫਿਰ ਭਾਈ ਉਹਦੇ ਵਿੱਚ ਦਫਨਾਉਂਦੇ ਸੀਗੇ। ਜਦ ਫਿਰ ਉੱਥੇ ਜਦ ਗੁਰੂ ਨਾਨਕ ਦੇਵ ਜੀ ਕੋਲ ਗਏ, ਉੱਪਰ ਤੇ ਭਾਈ ਉਹਨਾਂ ਨੇ ਚਾਦਰ ਚੱਕੀ, ਚਾਦਰ ਚੱਕੀ, ਇੱਥੇ ਚੱਕੀ।
ਤੇ ਜਿਵੇਂ ਕਿ ਤੁਸੀਂ ਆਖਰ ਵਾਲੀ ਸਾਖੀ 'ਚ ਸੁਣਿਆ ਕਿ ਮੁਸਲਮਾਨ ਉਹਨਾਂ ਦੀ ਗੁਰੂ ਜੀ ਦੀ ਦੇਹ ਨੂੰ ਦਫਨਾਉਣਾ ਚਾਹੁੰਦੇ ਸਨ ਤੇ ਹਿੰਦੂ ਉਹਨਾਂ ਦੀ ਦੇਹ ਨੂੰ ਅਗਨ ਭੇਟ ਕਰਨਾ ਚਾਹੁੰਦੇ ਸਨ। ਤਾਂ ਜਦੋਂ ਉਹਨਾਂ ਨੇ ਚਾਦਰ ਚੁੱਕ ਕੇ ਵੇਖੀ ਤਾਂ ਉੱਥੇ ਗੁਰੂ ਜੀ ਦਾ ਸਰੀਰ ਨਹੀਂ ਸੀ। ਤੇ ਫਿਰ ਮੁਸਲਮਾਨਾਂ ਤੇ ਹਿੰਦੂਆਂ ਨੇ ਉਸ ਚਾਦਰ ਦੇ ਹੀ ਦੋ ਟੁਕੜੇ ਕਰਕੇ ਮੁਸਲਮਾਨਾਂ ਨੇ ਉਸ ਚਾਦਰ ਨੂੰ ਦਫਨਾ ਦਿੱਤਾ ਤੇ ਹਿੰਦੂਆਂ ਨੇ ਉਸ ਚਾਦਰ ਨੂੰ ਅਗਨ ਭੇਟ ਕਰ ਦਿੱਤਾ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਪੇਜ ਪੰਜਾਬੀ ਗੁਲਦਸਤਾ ਨੂੰ ਵੀ ਫੋਲੋ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।